ਦਰਸ਼ਕੋ, ਹਰ ਇੱਕ ਮਾਂ-ਬਾਪ ਦੀ ਆਪਣੇ ਬੱਚਿਆਂ ਤੇ ਬਹੁਤ ਵੱਡੀ ਉਮੀਦ ਹੁੰਦੀ ਹੈ ਕਿ ਉਹ ਵੱਡੇ ਹੋ ਕੇ ਪੜ੍ਹ ਲਿਖ ਕੇ ਕੁਝ ਬਣਨਗੇ। ਇਸ ਕਰਕੇ ਮਾਪੇ ਨੇ ਜਿਹੜੇ ਉਹ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਆਪਣੇ ਬੱਚਿਆਂ ਤੇ ਲਗਾ ਦਿੰਦੇ ਨੇ। ਪਰ ਜਦੋਂ ਕਈ ਵਾਰ ਵੱਡੇ ਹੋ ਕੇ ਬੱਚੇ ਫਿਰ ਆਪਣੇ ਮਾਪਿਆਂ ਦੇ ਲੱਤ ਮਾਰਦੇ ਨੇ ਜਾਂ ਫਿਰ ਇਸ ਤਰ੍ਹਾਂ ਦੇ ਤਾਨੇ ਮਿਹਣੇ ਮਾਰਦੇ ਨੇ ਅਤੇ ਉਹਨਾਂ ਦਾ ਜੀਣਾ ਮੁਸ਼ਕਲ ਹੋ ਜਾਂਦਾ, ਜਾਂ ਫਿਰ ਉਹ ਮਾਪੇ ਜਾਣਦੇ ਨੇ ਜਾਂ ਫਿਰ ਉਹਨਾਂ ਦਾ ਰੱਬ ਜਾਣਦਾ। ਅੱਜ ਦੀ ਜਿਹੜੀ ਸੱਚੀ ਘਟਨਾ, ਇਹ ਵੀ ਇਸੇ ਤਰ੍ਹਾਂ ਦੀ ਘਟਨਾ। ਇਸ ਘਟਨਾ ਦੇ ਵਿੱਚ ਵੀ ਇੱਕ ਲੜਕੀ ਨੇ ਆਪਣੇ ਪਿਤਾ ਨੂੰ ਐਸਾ ਤਾਨਾ ਮਾਰਿਆ ਤੇ ਇਸ ਤੋਂ ਬਾਅਦ ਫਿਰ ਇੱਕ ਕਤਲ ਹੋ ਜਾਂਦਾ। ਕੀ ਹੈ ਪੂਰੀ ਘਟਨਾ, ਕਿੱਥੋਂ ਦੀ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਇਹ ਹਰਿਆਣਾ ਦੇ gurugram ਦੀ ਆ। ਹਰਿਆਣਾ ਦੇ gurugram ਦੀ ਰਹਿਣ ਵਾਲੀ ਰਾਧਿਕਾ, ਜਿਸ ਦੀ ਉਮਰ ਤਕਰੀਬਨ ਪੱਚੀ ਸਾਲ। ਰਾਧਿਕਾ ਟੈਨਿਸ ਦੀ ਖਿਡਾਰਨ ਸੀ, ਬਹੁਤ ਵਧੀਆ ਟੈਨਿਸ ਖੇਡਦੀ ਸੀ ਅਤੇ ਮਾਪਿਆਂ ਦਾ ਵੀ ਇੱਕ ਸੁਪਨਾ ਸੀ ਕਿ ਸਾਡੀ ਬੇਟੀ ਪੜ੍ਹ ਲਿਖ ਕੇ ਕੁਝ ਵਧੀਆ ਬਣੇ। ਪਰ ਜਿਹੜੀ ਰਾਧਿਕਾ ਸੀ ਉਹਦਾ ਵੀ ਇੱਕ ਸੁਪਨਾ ਸੀ ਕਿ ਮੈਂ ਕੁਝ ਬਣਾ। ਇਸ ਕਰਕੇ ਉਹਦੇ ਮਾਪੇ ਵੀ ਉਸਦੀ ਸਪੋਰਟ ਬਹੁਤ ਜ਼ਿਆਦਾ ਕਰਦੇ ਸੀ। ਪਰ ਜਿਵੇਂ ਜਿਵੇਂ ਰਾਧਿਕਾ ਵੱਡੀ ਹੁੰਦੀ ਜਾਂਦੀ ਹੈ, ਉਸਦੇ ਸੁਪਨੇ ਵੀ ਵੱਡੇ ਹੁੰਦੇ ਜਾਂਦੇ ਨੇ। ਇੱਧਰੋਂ ਰਾਧਿਕਾ ਦੇ ਪਿਤਾ ਦੀਪਕ ਯਾਦਵ ਨੇ ਵੀ ਕੋਈ ਕਸਰ ਨਹੀਂ ਛੱਡੀ ਸੀ ਆਪਣੀ ਬੇਟੀ ਨੂੰ ਪੜ੍ਹਾਉਣ ਲਿਖਾਉਣ ਦੇ ਵਿੱਚ। ਇੱਕ ਦਿਨ ਐਸਾ ਆਉਂਦਾ ਕਿ ਉਸਦੀ ਬੇਟੀ ਨੂੰ ਉਹ ਦੋ ਕਰੋੜ ਰੁਪਈਆ ਲਾ ਕੇ ਅਕੈਡਮੀ ਵੀ ਖੋਲ੍ਹ ਕੇ ਦਿੰਦਾ। ਜਿਵੇਂ ਜਿਵੇਂ ਰਾਧਿਕਾ ਦੇ ਪਿਤਾ ਦੀ ਉਮਰ ਵੱਡੀ ਹੁੰਦੀ ਜਾਂਦੀ ਹੈ ਤਾਂ ਉਸਦੀ ਕੰਮ ਕਰਨ ਦੀ ਸਮਰੱਥਾ ਸੀ ਜਿਹੜੀ ਉਹ ਘਟਦੀ ਜਾਂਦੀ ਹੈ। ਇਸ ਕਰਕੇ ਹੁਣ ਇੱਕ ਐਸਾ ਟਾਈਮ ਆ ਚੁੱਕਿਆ ਸੀ ਕਿ ਜੋ ਰਾਧਿਕਾ ਦਾ ਪਰਿਵਾਰ ਸੀ ਉਹ ਰਾਧਿਕਾ ਦੀ ਅਕੈਡਮੀ ਤੋਂ ਹੀ ਚੱਲਦਾ ਸੀ। ਜਿੰਨਾ ਵੀ ਖਰਚਾ ਸੀਗਾ ਉਹ ਰਾਧਿਕਾ ਦੀ ਅਕੈਡਮੀ ਤੋਂ ਚੱਲ ਰਿਹਾ ਸੀ। ਪਰ ਹੁਣ ਜਿਹੜੀ ਰਾਧਿਕਾ ਸੀ ਉਹ ਵੱਡੀ ਹੋ ਚੁੱਕੀ ਸੀ। ਹੁਣ ਉਹ ਆਪਣੇ ਮਾਪਿਆਂ ਨੂੰ ਤਾਨੇ ਮਿਹਣੇ ਮਾਰਨ ਲੱਗ ਚੁੱਕੀ ਸੀ ਅਤੇ ਉਹ ਆਪਣੇ ਪਿਤਾ ਨੂੰ ਇਹ ਗੱਲ ਕਹਿੰਦੀ ਸੀ ਕਿ ਤੁਸੀਂ ਮੇਰੀ ਕਮਾਈ ਤੇ ਪਲਦੇ ਹੋ। ਹਾਲਾਂਕਿ ਉਸਦੇ ਪਿਤਾ ਨੇ ਹੀ ਉਸਨੂੰ ਦੋ ਕਰੋੜ ਰੁਪਈਆ ਖਰਚ ਕੇ ਅਕੈਡਮੀ ਖੋਲ੍ਹ ਕੇ ਦਿੱਤੀ ਸੀ, ਪਰ ਹੁਣ ਰਾਧਿਕਾ ਸੀ ਜਿਹੜੀ ਉਹ ਤਾਨੇ ਮਿਹਣੇ ਮਾਰਨ ਲੱਗ ਚੁੱਕੀ ਸੀ। ਇੱਕ ਦਿਨ ਕੀ ਹੁੰਦਾ, ਰਾਧਿਕਾ ਦੇ ਪਿਤਾ ਦੀਪਕ ਯਾਦਵ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਅਤੇ ਉਹਨਾਂ ਦੀ ਇਸ ਗੱਲ ਨੂੰ ਲੈ ਕੇ ਲੜਾਈ ਵੀ ਹੁੰਦੀ ਆ। ਤਾਂ ਇਸ ਤੋਂ ਬਾਅਦ ਰਾਧਿਕਾ ਘਰ ਦੀ ਰਸੋਈ ਦੇ ਵਿੱਚ ਖਾਣਾ ਬਣਾ ਰਹੀ ਹੁੰਦੀ ਆ ਅਤੇ ਉਸਦਾ ਪਿਤਾ ਦੀਪਕ ਯਾਦਵ ਇੱਕ ਲਾਇਸੈਂਸੀ ਰਿਵਾਲਵਰ ਲੈ ਕੇ ਆਉਂਦਾ ਅਤੇ ਤਾਬੜਤੋੜ ਰਾਧਿਕਾ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ। ਤਿੰਨ ਗੋਲੀਆਂ ਉਸਦੇ ਪਿੱਠ ਉੱਤੇ ਲੱਗਦੀਆਂ ਨੇ ਅਤੇ ਇੱਕ ਗੋਲੀ ਉਸਦੇ ਮੋਢੇ ਉੱਤੇ ਲੱਗਦੀ ਆ।
ਇਸ ਤੋਂ ਬਾਅਦ ਰਾਧਿਕਾ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਜਿਵੇਂ ਹੀ ਇਹ ਖਬਰ ਫੈਲਦੀ ਹੈ, ਹਰ ਕੋਈ ਸੋਚਣ ਲਈ ਮਜਬੂਰ ਹੋ ਜਾਂਦਾ ਕਿ ਆਖਰ ਰਾਧਿਕਾ ਨੇ ਐਸਾ ਕਸੂਰ ਕੀ ਕੀਤਾ ਜੋ ਉਸਦੇ ਪਿਤਾ ਨੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਇਸ ਤੋਂ ਬਾਅਦ ਇਹ ਮਾਮਲਾ ਪੁਲਿਸ ਕੋਲੇ ਜਾਂਦਾ ਹੈ ਤੇ ਜਦੋਂ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਸਭ ਦੇ ਹੋਸ਼ ਉਡਾ ਦੇਣ ਵਾਲੇ ਖੁਲਾਸੇ ਹੁੰਦੇ ਨੇ। ਤਾਂ ਰਾਧਿਕਾ ਦੇ ਪਿਤਾ ਦੀਪਕ ਯਾਦਵ ਨੇ ਦੱਸਿਆ ਕਿ ਅਸੀਂ ਬਹੁਤ ਮੁਸ਼ਕਲ ਦੇ ਨਾਲ ਰਾਧਿਕਾ ਨੂੰ ਪੜ੍ਹਾਇਆ ਲਿਖਾਇਆ ਸੀ, ਵੱਡੀ ਕੀਤਾ ਅਤੇ ਉਸ ਨੂੰ ਅਕੈਡਮੀ ਵੀ ਖੋਲ੍ਹ ਕੇ ਦਿੱਤੀ ਤਕਰੀਬਨ ਦੋ ਕਰੋੜ ਰੁਪਈਆ ਲਗਾ ਕੇ। ਪਰ ਹੁਣ ਜਦੋਂ ਸਾਨੂੰ ਰਾਧਿਕਾ ਦੀ ਲੋੜ ਸੀ, ਉਸ ਟਾਈਮ ਰਾਧਿਕਾ ਸਾਨੂੰ ਹੁਣ ਤਾਨੇ ਮਿਹਣੇ ਦੇਣ ਲੱਗ ਗਈ ਸੀ। ਇਸ ਕਰਕੇ ਉਹਦੇ ਪਿਤਾ ਨੂੰ ਗੁੱਸਾ ਆ ਜਾਂਦਾ ਅਤੇ ਫਿਰ ਰਾਧਿਕਾ ਦਾ ਕਤਲ ਕਰ ਦਿੱਤਾ ਜਾਂਦਾ। ਥੋੜ੍ਹਾ ਟਾਈਮ ਪਹਿਲਾਂ ਰਾਧਿਕਾ ਨੇ ਇੱਕ ਵੀਡੀਓ ਦੇ ਵਿੱਚ ਵੀ ਕੰਮ ਕੀਤਾ ਸੀਗਾ। ਇਸ ਤੋਂ ਬਾਅਦ ਵੀ ਰਾਧਿਕਾ ਦੇ ਘਰ ਦੇ ਵਿੱਚ ਲੜਾਈ ਹੋਣੀ ਸ਼ੁਰੂ ਹੋ ਗਈ ਸੀ, ਕਿਉਂਕਿ ਅਕਸਰ ਮਾਪਿਆਂ ਨੂੰ ਆਪਣੇ ਬੱਚਿਆਂ ਦਾ ਬਹੁਤ ਜ਼ਿਆਦਾ ਫਿਕਰ ਹੁੰਦਾ, ਪਰ ਕਈ ਵਾਰ ਬੱਚੇ ਲਾਪਰਵਾਹ ਹੋ ਜਾਂਦੇ ਨੇ, ਇਸ ਕਰਕੇ ਫਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਘਟ ਜਾਂਦੀਆਂ ਨੇ। ਤਾਂ ਰਾਧਿਕਾ ਦੇ ਪਿਤਾ ਨੂੰ ਗੁੱਸਾ ਆਉਂਦਾ, ਇਸ ਤੋਂ ਬਾਅਦ ਰਾਧਿਕਾ ਦਾ ਪਿਤਾ ਉਸਦਾ ਕਤਲ ਕਰ ਦਿੰਦਾ। ਸੋ ਦਰਸ਼ਕੋ, ਇਸ ਘਟਨਾ ਤੋਂ ਸਾਨੂੰ ਇਹ ਸਿੱਖਿਆ ਜ਼ਰੂਰ ਮਿਲਦੀ ਹੈ ਕਿ ਦੇਖੋ, ਮਾਪੇ ਆਪਣੀ ਪੂਰੀ ਜ਼ਿੰਦਗੀ ਲਾ ਦਿੰਦੇ ਨੇ ਸਾਨੂੰ ਕੁਝ ਬਣਾਉਣ ਦੇ ਲਈ। ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਮਾਪਿਆਂ ਦੀ ਗੱਲਬਾਤ ਨੂੰ ਸੁਣੀਏ ਤੇ ਸਮਝੀਏ। ਇਹ ਨਾ ਹੋਵੇ ਕਿ ਜਦੋਂ ਅਸੀਂ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਂਦੇ ਹਾਂ ਤਾਂ ਬਾਅਦ ਦੇ ਵਿੱਚ ਆਪਾਂ ਕਹੀਏ ਵੀ ਤੁਸੀਂ ਹੁਣ ਕੌਣ ਹੋ ਸਾਨੂੰ ਸਟੈਂਡ ਕਰਵਾਉਣ ਵਾਲੇ। ਇਹ ਨਾ ਹੋਵੇ ਕਿ ਬਾਅਦ ਦੇ ਵਿੱਚ ਆਪਾਂ ਮਾਪਿਆਂ ਨੂੰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਈਏ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ crime news ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।